ਪੰਦਰਾਂ ਏਕੜ ਜ਼ਮੀਨ ਨਕੋਦਰ ਦੇ ਨਾਲ। ਉਹ ਜਿਹੜੇ ਦਰਖਤ ਆ, ਨਕੋਦਰ ਜਲੰਧਰ ਵਾਲਾ ਮੇਨ ਹਾਈਵੇ ਆ ਤੇ ਆਹ ਪਿੰਡ ਆ, ਪਿੰਡ ਦੀ ਨਿਆਈ ਦੇ ਵਿੱਚ ਪਈ। ਆਲੂ ਆਲੂ ਬੀਜੇ ਆ ਜਿਹੜੇ ਇਹ ਆ, ਤੇ ਮੋਟਰ ਅੱਗੇ ਜਾ ਕੇ ਦਿਖਾਉਣਾ ਆ। ਨਾਲ ਨਾਲ ਜ਼ਮੀਨ ਇਦਾਂ ਚੱਲੀ ਜਾਂਦੀ ਆ ਪਿੰਡ ਤੋਂ ਆ ਕੇ।
ਹੈਲੋ।
ਆ ਇਦਾਂ, ਤੇ ਆ ਇੱਟਾਂ ਵਾਲਾ ਰਾਹ ਇੰਟਰਲੌਕ ਦਾ ਜਾਂਦਾ।
ਮੈਂ ਕਿਹਾ ਇਹ ਪੰਦਰਾਂ ਨਹੀਂ ਵਿਕੇ।
ਇੱਕ ਆਹ ਮੋਟਰ ਆ ਗਈ ਜੀ, ਆਹ ਜ਼ਮੀਨ ਆਲੂਆਂ ਵਾਲੀ ਉੱਪਰੋਂ ਦੀ ਘੁੰਮ ਗਈ। ਇੱਕ ਮੋਟਰ ਉਹ ਸਾਹਮਣੇ, ਮੋਟਰ ਆ ਗਈ ਜੀ। ਆ ਬੰਨਾ ਗਿਆ ਨਾਲ ਨਾਲ ਤੇ ਉਹ ਦਰਖਤ ਦੇ ਉਰੇ ਘੁੰਮ ਗਈ ਹੈ ਨਾ, ਤੇ ਉਹ ਪਿੰਡ ਨੂੰ ਲੱਗ ਗਈ ਜਾ ਕੇ।
ਹੂੰ ਉਹ ਸਿੱਧੀ।
ਆਹ ਪਿੰਡ ਦੇ ਘਰਾਂ ਦੇ ਨਾਲ ਲਿੰਕ ਰੋਡ ਜਾਂਦਾ, ਇਹਨੂੰ ਟੱਚ ਹੋ ਗਈ। ਇਧਰੋਂ ਆ ਰਾਹ ਪਹਿਲਾਂ ਇੰਟਰਲੋਕ ਦਾ ਆਇਆ, ਮੁੜ ਕੇ ਇੰਨਾ ਕੁ ਕੱਚਾ ਆ ਕੇ ਆ ਦੂਜੀ ਮੋਟਰ ਤੇ ਰਾਹ ਆਉਂਦਾ, ਫਰੰਟ ਉਧਰੋਂ ਲੱਗਦਾ। ਇੱਕ ਕਿੱਲਾ ਆਲੂਆਂ ਵਾਲਾ ਆ ਦਰਖਤਾਂ ਤੋਂ ਥੱਲੇ ਥੱਲੇ ਇਹ ਨਾਲ ਆ ਗਿਆ, ਤੇ ਉਧਰੋਂ ਫਰੰਟ ਲੱਗਦਾ ਜਿਹੜਾ ਲਿੰਕ ਤੋਂ, ਤੇ ਉਧਰੋਂ ਬਾਅਦ ਚੋਂ ਕੱਚਾ ਰਾਹ ਫੇਰ ਜ਼ਮੀਨ ਦੇ ਵਿੱਚ ਉੱਤੋਂ ਦੀ ਘੁੰਮਦਾ।
ਹਾਂ ਚਾਰ ਚਾਰ ਤਿੰਨ ਚਾਰ ਕੱਚਾ ਦਾ।
ਆ ਦਰਖਤਾਂ ਦੇ ਲਾਗਿਓਂ ਦੀ। ਕੰਪਿਊਟਰ ਕਰਾਹਾ ਲੱਗਾ, ਬਿਲਕੁਲ ਇੱਕ ਲੈਵਲ ਜ਼ਮੀਨ ਆ, ਕੋਈ ਵਿੱਚ ਤਾਰ ਨਹੀਂ, ਕੋਈ ਕੁਛ ਨਹੀਂ।
ਕੁਛ ਨਹੀਂ, ਪੱਧਰੀ।
ਕੱਚਾ ਰਾਹ ਦੋਨੇ ਬੰਨੇ ਮੋਟਰਾਂ ਦੇ ਆਉਂਦਾ ਤੇ ਲਿੰਕ ਤੇ ਫਰੰਟ ਲੱਗਦਾ। ਇੱਕ ਮੋਟਰ ਆ ਗਈ ਆਲੂਆਂ ਵਾਲੀ, ਪਰੇ ਨਹੀਂ ਗਈ ਵਿੱਚ, ਉਰਲੀ ਮੋਟਰ ਮੋਟਰ ਤੱਕ ਆ ਜੀ। ਬਹੁਤ ਸਾਫ ਸੁਥਰਾ ਟੱਕ ਤੇ ਬਿਲਕੁਲ ਨਕੋਦਰ ਦੇ ਵਿੱਚ ਪਿਆ, ਨਕੋਦਰ ਜਲੰਧਰ ਹਾਈਵੇ।
ਉਹ ਸ਼ੰਕਰ ਨੂੰ ਜਾਂਦੀ ਆ।
ਤੇ ਉਹ ਪਰੇ ਸਪੈਦਿਆਂ ਦੇ ਨਾਲ ਜਿਹੜੀ ਆ ਉਹ ਵੀ ਸੜਕ ਸ਼ੰਕਰ ਪਿੰਡ ਨੂੰ ਨਿਕਲਦੀ ਜਾ ਕੇ।
ਉਹਦੇ ਮੋਟਰਸਾਈਕਲ ਤੇ ਬੰਦਾ ਜਾਂਦਾ।
ਤੇ ਇਧਰੋਂ ਜਾ ਕੇ ਆ ਸਾਹਮਣੇ ਜਾ ਕੇ ਨਾ ਉਹ ਬੰਦਿਆਂ ਦੇ ਪਿਛਲੇ ਬੰਨੇ ਦਰਖਤ ਦੀਦੇ, ਉਹ ਜਲੰਧਰ ਵਾਲਾ ਹਾਈਵੇ ਆ, ਨਕੋਦਰ ਜਲੰਧਰ।
ਆ ਵੀ ਸਾਹਮਣੇ ਜਾਂਦੇ।
ਉਹ ਜਿਹੜੇ ਵੱਡੇ ਸਪੈਦੇ ਦਿਖਦੇ ਪਏ ਆ ਕੋਠੀਆਂ ਦੇ ਪਿਛਲੇ ਬੰਨੇ, ਮੇਨ ਹਾਈਵੇ ਦੇ ਉੱਪਰ ਆ। ਇਹ ਹਾਈਵੇ ਆ ਜਲੰਧਰ ਵਾਲਾ, ਨਕੋਦਰ ਜਲੰਧਰ ਹਾਈਵੇ।
ਪਾਸੇ
ਦੂਜੇ ਬੰਨੇ ਆਹ ਫਰੰਟ ਲੱਗ ਗਿਆ ਜ਼ਮੀਨ ਨੂੰ ਆਲੂ ਆਲੂਆਂ ਵਾਲਾ, ਤੇ ਆਹ ਕੱਚਾ ਰਾਹ ਫੇਰ ਜ਼ਮੀਨ ਦੇ ਉੱਤੋਂ ਦੀ ਘੁੰਮਦਾ ਸਾਰਾ ਹੀ, ਉਹ ਜਿੱਥੋਂ ਮੈਂ ਮੋਟਰ ਦਿਖਾ ਕੇ ਲੈ ਕੇ ਆਇਆ।
ਇੱਕ ਲਿੰਕ ਤੇ।
ਤੇ ਛੇ ਕੁ ਕਨਾਲਾਂ ਦਾ ਫਰੰਟ ਉਹ ਪਿੱਛੇ ਲੱਗਦਾ। ਘਰਾਂ ਦੇ ਪਿਛਲੇ ਬੰਨੇ ਵੀ ਛੇ ਕਨਾਲਾਂ ਦਾ ਫਰੰਟ, ਜਿੱਥੋਂ ਮੈਂ ਵੀਡੀਓ ਬਣਾਉਣੀ ਸਟਾਰਟ ਕੀਤੀ ਸੀ ਉੱਥੋਂ ਵੀ ਲੱਗਦਾ, ਤੇ ਆ ਇਧਰੋਂ ਵੀ ਲੱਗ ਗਿਆ। ਪੰਦਰਾਂ ਏਕੜ ਟੋਟਲ ਜ਼ਮੀਨ ਬਿਲਕੁਲ ਸਾਫ਼ ਸੁਥਰੀ, ਕੋਈ ਤਾਰ ਨਹੀਂ ਵਿੱਚ, ਕੋਈ ਕੁਛ ਨਹੀਂ। ਨਕੋਦਰ ਦੇ ਬਿਲਕੁਲ ਮੁੱਢ ਪਈ, ਜਲੰਧਰ ਹਾਈਵੇ ਤੋਂ ਅੱਧਾ ਕਿਲੋਮੀਟਰ ਅੰਦਰ ਆ ਕੇ। ਆਹ ਦੇਖੋ ਫੇਰ ਕੱਚਾ ਰਾਹ ਜ਼ਮੀਨ ਦੇ ਉੱਤੋਂ ਦੀ ਘੁੰਮਦਾ। ਇੱਕ ਰਾਹ ਉਧਰੋਂ ਦੀ ਗਿਆ ਇੰਟਰਲੋਕ ਵਾਲਾ, ਇੱਕ ਕੱਚਾ ਐਂਦੀ ਆ ਗਿਆ, ਦੋ ਜਗ੍ਹਾ ਤੋਂ ਲਿੰਕ ਤੇ ਫਰੰਟ ਲੱਗਦਾ।
ਉਹ ਜਗ੍ਹਾ ਦੇ ਪਿੱਛੇ ਪਿੱਛੇ ਜ਼ਮੀਨ ਸਾਰੀ ਨਾਲ ਨਾਲ ਘੁੰਮਦੀ। ਤੇ ਉਹ ਮੋਟਰ ਮੈਂ ਪਹਿਲਾਂ ਦਿਖਾ ਕੇ ਆਇਆ।
ਆ ਜਾਂਦਾ ਰਾਹ।
ਆ ਰਾਹ ਫੇਰ ਜ਼ਮੀਨ ਦੇ ਵਿੱਚ ਦੀ ਘੁੰਮਦਾ।
ਰਾਹ ਵੀ ਖੁੱਲਾ।
ਬਹੁਤ ਸਾਫ ਸੁਥਰਾ ਟੱਕ, ਕੋਈ ਤਾਰ ਨਹੀਂ ਵਿੱਚ, ਕੋਈ ਕੁਛ ਨਹੀਂ ਹੈ। ਆ ਦੇਖੋ, ਆਲੂਆਂ ਤੱਕ ਆ ਗਈ। ਆ ਕੱਚੇ ਰਾਹ ਤੇ ਹੁਣ ਮੈਂ ਖੜਾ ਹੋ ਕੇ ਫੇਰ ਵੀਡੀਓ ਬਣਾਈ ਤਾਂ ਉਹ ਉੱਥੋਂ ਫਰੰਟ ਫੇਰ ਉਹ ਦੇਖੋ ਦੇਖਦਾ ਪਿਆ ਨਾ, ਉਧਰੋਂ ਵੀ ਫਰੰਟ ਲੱਗਦਾ, ਦੋ ਜਗ੍ਹਾ ਤੋਂ ਲਿੰਕ ਤੋਂ ਫਰੰਟ ਲੱਗਦਾ। ਪਿੰਡ ਦੀ ਬਿਲਕੁਲ ਨਿਆਈ 'ਚ ਜ਼ਮੀਨ ਪਈ।